ਡੇਰਾ ਗੁਰੂ ਗ੍ਰੰਥ ਸਾਹਿਬ ਦੀ ਆਰਤੀ ਚਲਾਇਆ ਜਿਹੜੀ ਵਿਆਸ ਵਾਲਿਆਂ ਦੀ ਪਹਿਲੀ ਜ਼ਮੀਨ ਐ ਤੋਂ ਡੇਰਾ ਚੱਲਿਆ ਗੁਰੂ ਗ੍ਰੰਥ ਸਾਹਿਬ ਦੇ ਨਾਂ ਰਜਿਸਟਰੀ ਹੋਈ ਹਕੀਕਤ ਐ ਸੁਣ ਲੋ 14 ਜੂਨ 1897 ਈਸਵੀ ਨੂੰ ਬੰਲਸਰਾ ਪਿੰਡ ਦੇ ਜ਼ਿਮੀਦਾਰਾਂ ਨੇ ਬੂੜ ਸਿੰਘ ਨੰਬਰਦਾਰ ਲਾਲ ਸਿੰਘ ਗੁਰਦੇਵਤ ਸਿੰਘ ਕਈ ਨਾਮ ਲਿਖਿਆ ਉਹਨਾਂ ਨੇ ਜੈਮਨ ਸਿੰਘ ਨੂੰ ਸਿੱਖ ਧਰਮ ਦਾ ਪ੍ਰਚਾਰਕ ਸਮਝ ਕੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਜ਼ਮੀਨ ਲਵਾਏ ਸੀ ਇਹਨਾਂ ਨੇ ਬਾਤ ਆਪਣਾ ਗੁਰੂ ਦੰਮ ਸ਼ੁਰੂ ਕੀਤਾ 1497 ਤੋਂ ਲੈ ਕੇ 1954 ਈਸਵੀ ਤੱਕ 57 ਸਾਲ ਵਿਆਸ ਦੇਰੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਰਿਹਾ ਚੁੱਕਿਆ ਪਤੋਂ ਗੁਰੂ ਗ੍ਰੰਥ ਸਾਹਿਬ ਜਦੋਂ ਲਾਲ ਸਿੰਘ ਤੇ ਤੇਜਾ ਸਿੰਘ ਨੇ ਮੁਕੱਦਮਾ ਕੀਤਾ ਵੀ ਇਹਨਾਂ ਨੇ ਆਪਣਾ ਗੁਰੂ ਧੰਮ ਚਲਾ ਲਿਆ ਤਾਂ ਅਸੀਂ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਨੌ ਜਮੀਨ ਲਵਾ ਕੇ ਸਿੱਖ ਧਰਮ ਦਾ ਸਥਾਨ ਬਣਾਇਆ ਸੀ ਫਿਰ ਚਰਨ ਸਿੰਘ ਨੇ ਹਾਈ ਕੋਰਟ ਦੇ ਵਿੱਚ ਬਿਆਨ ਦਿੱਤਾ ਸੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੁਪ ਦਫਤਰ ਆ ਗਿਆ 1954 ਚ 57 ਸਾਲ ਗੁਰੂ ਗ੍ਰੰਥ ਸਭ ਦੀ ਆੜ ਲੈ ਕੇ ਹੀ ਸਿੱਖਾਂ ਨੂੰ ਮਗਰ ਲਾਇਆ ਬਿਆਸ ਆਲਿਆਂ ਨੇ ਬੋਲੋ ਸਤਨਾਮ ਕੋਈ ਮੈਨੂੰ ਕਹਿ ਸਕਦਾ ਹੈ ਵੀ ਗਲਤ ਹੈ ਗੱਲ ਤਾਂ ਮੈਨੂੰ ਨਹੀਂ ਸਕਦਾ ਅੰਕੜਾ ਦੇ ਤਾ ਤੁਹਾਨੂੰ ਮੈਂ 14 ਜੂਨ 1897 ਈਸਵੀ ਨੂੰ 254 ਨੰਬਰ ਰਜਿਸਟਰੀ ਤੇ 542 ਨੰਬਰ ਕੇ ਇੰਤਕਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਨਾਮ ਹੋਇਆ ਮਾਲ ਮਹਿਕਮੇ ਦਾ ਰਿਕਾਰਡ ਚੱਕ ਨੂੰ ਐਵੇਂ ਨਾ ਕਿਸੇ ਨੂੰ ਨਿੰਦਾ ਕਰ ਦਿੱਤੀ ਨਿੰਦਾ ਹੁੰਦੀ ਹੈ ਕੋਈ ਗੱਲ ਬਣਾਉਣੀ 254 ਨੰਬਰ ਰਜਿਸਟਰੀ ਕੁਝ ਸਮੇਂ ਬਾਅਦ 542 ਨੰਬਰ ਇੰਤਕਾਲ ਗੁਰੂਗ੍ਰੰਥ ਸਾਹਿਬ ਦੇ ਨਾਮ ਆ। ਨੋਟ ਕਰਿਓ ਇਤਾਂ ਜਨਨ ਕਿ ਗੁਰੂਗ੍ਰੰਥ ਸਾਹਿਬ ਦੀ ਆਲ ਵਿੱਚ ਸਾਰਾ ਨੇ ਚਲਾਇਆ ਤੇ ਸਾਡੇ ਸਿੱਖ ਬਾਣੀ ਪੜਦੇ ਨਹੀਂ ਆਪ ਬਾਣੀ ਦੀ ਵਿਚਾਰ ਨਹੀਂ ਕਰਨੀ ਤਾਂ ਤੇ ਜਿਹੜੀਆਂ ਮਰਗੀ ਪੰਧਤੀਆਂ ਛਾਂਡ ਕੇ ਮਰ ਆਪ ਦਾ ਮਗਰ ਲਾਉਂਦਾ। ਪਰ ਫਕੀਰ ਇਹ ਹਾਜੀ ਪਿੱਛੋਂ ਤੋਂ ਅੱਜ ਤੱਕ ਦਾ।